ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦੇ ਮਹੱਤਵਪੂਰਨ ਪਲ, ਜਾਣੀ ਕਿ nagar kirtan ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਨੇ। palki sahib ਨੂੰ ਸਜਾਇਆ ਜਾ ਰਿਹਾ ਕੱਲ੍ਹ ਦੇ nagar kirtan ਦੇ ਲਈ, ਤਾਂ ਕਿ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਤੱਕ nagar kirtan ਜਿਹੜਾ ਉਹ ਕੱਢਿਆ ਜਾਵੇ। palki sahib ਦੇ ਤੁਸੀਂ ਦੇਖ ਲਓ ਸਜਾਵਟ ਜਿਹੜੀ ਉਹ ਚੱਲ ਰਹੀ ਹੈ, ਵੱਖ-ਵੱਖ ਕਿਸਮ ਦੇ ਫੁੱਲ ਲਾਏ ਜਾ ਰਹੇ ਆ, ਗੇਂਦੇ ਦੇ ਫੁੱਲ ਨੇ, ਹੋਰ ਵੀ ਕਈ ਕਿਸਮ ਦੇ ਜਿਹੜੇ ਫੁੱਲ ਨੇ ਉਹ ਲਾਏ ਜਾ ਰਹੇ ਨੇ। ਕਈ ਕੁਆਂਟਲ ਜਿਹੜੇ ਫੁੱਲ ਨੇ ਇਹ ਲਾ ਕੇ ਇੱਥੇ ਸੇਵਾ ਕੀਤੀ ਜਾਂਦੀ ਹੈ, palki sahib ਨੂੰ ਸਜਾਇਆ ਜਾਂਦਾ ਹੈ ਤਾਂ ਕਿ ਜਿਹੜਾ ਵੀ ਕੋਈ ਦੇਖੇ ਤਾਂ ਉਸ ਦਾ ਜਿਹੜਾ ਮਨ ਹੈ ਉਹ ਸਿਰਜਿਆ ਜਾਵੇ। ਹਾਲਾਂਕਿ ਜੇ ਗੱਲ ਕੀਤੀ ਜਾਵੇ ਉਸ ਸਮੇਂ ਦੀ, ਤਾਂ ਉਹ ਸਮਾਂ ਸੀ ਜਦੋਂ ਇਸੇ ਥਾਂ ਤੋਂ ਵਿਮਾਨ ਸਜਾ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਉਸ ਥਾਂ ਤੇ, ਜਿਸ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਕਿਹਾ ਜਾਂਦਾ, ਉੱਥੇ ਲੈ ਕੇ ਜਾਇਆ ਗਿਆ ਸੀ। ਉਸੇ ਤਰੀਕੇ ਨਾਲ ਸਜਾਵਟ ਕੀਤੀ ਜਾਂਦੀ ਹੈ, ਵਿਮਾਨ ਦੇ ਰੂਪ 'ਚ palki sahib ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ੋਭਿਤ ਕਰਕੇ ਉਸੇ ਥਾਂ ਤੇ ਲੈ ਕੇ ਜਾਇਆ ਜਾਂਦਾ ਤੇ ਉੱਥੇ ਜਾ ਕੇ ਫਿਰ ਪਾਠ ਜਿਹੜੇ ਰੱਖੇ ਹੁੰਦੇ ਉਹਨਾਂ ਦੇ ਭੋਗ ਪਾਏ ਜਾਂਦੇ ਆ, ਅਰਦਾਸ ਕੀਤੀ ਜਾਂਦੀ ਆ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਤੇ ਆਖਿਰਕਾਰ ਫਿਰ ਇਸ 3 ਰੋਜ਼ਾ ਜਿਹੜਾ ਸ਼ਹੀਦੀ ਜੋੜ ਮੇਲਾ ਉਸ ਦੀ ਸਮਾਪਤੀ ਹੋ ਜਾਂਦੀ ਹੈ। ਬਖੂਬੀ ਤਿਆਰੀਆਂ ਚੱਲ ਰਹੀਆਂ, ਕਈ ਘੰਟਿਆਂ ਦੀਆਂ ਤਿਆਰੀਆਂ ਤੋਂ ਬਾਅਦ ਇਹ palki sahib ਜਿਹੜੀ ਹੈ ਉਹ ਤਿਆਰ ਹੋਵੇਗੀ ਤੇ ਕੱਲ੍ਹ ਨੂੰ ਇਸ ਦੇ ਵਿੱਚ ਹੀ ਜਿਹੜਾ nagar kirtan ਉਹ ਕੱਢਿਆ ਜਾਵੇਗਾ।
ਹਾਂ, ਬਰਾਬਰ ਲੈ ਬਰਾਬਰ।
ਵੱਖ-ਵੱਖ ਜਗ੍ਹਾ ਤੋਂ ਇਹ ਜਿਹੜੇ ਫੁੱਲ ਲਿਆਂਦੇ ਜਾਂਦੇ ਆ, ਵੱਖ-ਵੱਖ ਜਗ੍ਹਾ ਤੋਂ ਇਹ ਫੁੱਲ ਨੇ ਜਿਹੜੇ ਇੱਥੇ ਸਿਰਫ ਕੇਵਲ palki sahib ਦੀ ਤਿਆਰੀ ਵਾਸਤੇ ਹੀ ਆਉਂਦੇ ਨੇ, ਤਾਂ ਕਿ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਤਾਂ ਉਹ ਦੇਖਣ ਕਿ ਵਾਕਈ ਜਿਹੜਾ ਹੈ ਅੱਜ ਅਲੌਕਿਕ ਨਜ਼ਾਰਾ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਆ। ਸੋ ਤਿਆਰੀਆਂ ਬਖੂਬੀ ਚੱਲ ਰਹੀਆਂ ਨੇ, ਤਿਆਰੀਆਂ ਦਿਖਾ ਰਹੇ ਹਾਂ ਇੱਥੇ ਹੀ palki sahib ਦੇ ਜਿਹੜਾ ਵੱਖ-ਵੱਖ ਜਿਹੜੀ ਆ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਦੇ ਨਾਲ ਪ੍ਰਬੰਧਕ ਵੀ ਮੌਜੂਦ ਨੇ ਜਿਹੜੇ ਇੱਥੇ ਫੁੱਲਾਂ ਦੀ ਸੇਵਾ ਕਰਦੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ।
ਉਹ ਨਹੀਂ ਜੀ, ਮਹਾਰਾਜ ਸਾਡੀ ਕੋਈ ਸੇਵਾ, ਮਹਾਰਾਜ ਸੇਵਾ।
ਭਾਜੀ, ਕਿੰਨੇ ਕੁ ਜਿਹੜੇ ਇੱਥੇ ਫੁੱਲ ਨੇ ਉਹ ਲੱਗ ਜਾਂਦੇ ਨੇ ਟੋਟਲ?
ਕੋਈ ਉਹ ਨਹੀਂ ਹੈ ਜੀ ਇਹਦਾ, ਇਹ ਤਾਂ ਪਰ ਮਹਾਰਾਜ ਆਪ ਕਰਾਉਂਦੇ ਨੇ ਜੀ, ਕੁਛ ਨਹੀਂ ਹੈ ਜੀ, ਕੋਈ ਕੈਲਕੂਲੇਸ਼ਨ
ਹਾਂ ਹੂੰ
ਮਤਲਬ ਕਈ ਪ੍ਰਕਾਰ ਦੇ ਫੁੱਲ ਲੱਗਦੇ ਜੀ, ਕਈ ਪ੍ਰਕਾਰ ਦੇ ਫੁੱਲ ਲੱਗਦੇ ਆ ਜੀ।
ਨਹੀਂ ਹੈ। ਹਾਂ,
ਹਾਂਜੀ,
ਤੇ ਇਹਨਾਂ ਕੋਲ, ਭਾਈ ਸਾਹਿਬ ਕੋਲ ਘੱਟੋ ਘੱਟ ਅੱਜ ਤੋਂ 15 ਸਾਲ ਪਹਿਲਾਂ ਦੀ ਸੇਵਾ ਸੰਭਾਲਦੇ ਆ ਰਹੇ ਜੀ। ਤੇ 3 ਸਾਲ ਤੋਂ ਮਹਾਰਾਜ ਨੇ ਮੈਨੂੰ ਬਖਸ਼ੀ ਸੇਵਾ ਹੈ ਕਿ ਮੈਂ ਬਹੁਤ ਵੱਡਾ ਵਡਭਾਗੀ ਸਮਝਦਾ ਆਪਣੇ ਆਪ ਨੂੰ ਜੀ, ਤੇ ਜੋ ਮੈਨੂੰ ਸੇਵਾ ਮਿਲ ਰਹੀ ਹੈ ਜੀ।
ਕਿਹੜੇ ਕਿਹੜੇ ਕਿਸਮ ਦੇ ਫੁੱਲ ਨੇ, ਕਿੱਥੋਂ ਕਿੱਥੋਂ ਆਉਂਦੇ ਆ?
ਇਹ ਕਈ ਤਰ੍ਹਾਂ ਦੇ ਫੁੱਲ ਦੇ ਆ ਜੀ, ਕਈ ਕੋਈ ਦਿੱਲੀ ਤੋਂ ਹੈ ਜੀ, ਕੋਈ ਬੰਗਲੌਰ ਤੋਂ ਹੈ ਜੀ, ਕੋਈ ਪੁਣੇ ਤੋਂ ਹੈ ਜੀ, ਕੋਈ ਥਾਈਲੈਂਡ ਦਾ ਫਲਾਵਰ ਹੈ ਜੀ। ਬੜੇ ਹੀ ਕਿਸਮ ਦੇ ਤਰ੍ਹਾਂ ਦੇ ਫੁੱਲ ਹੈ ਜੀ ਇੱਥੇ ਜੀ, ਬਹੁਤ ਅਲੱਗ ਅਲੱਗ ਫੁੱਲ ਦੇ ਬੰਦੇ।
ਅਲੱਗ-ਅਲੱਗ ਫੁੱਲ ਆ ਜਾਂਦੇ ਆ। ਟੋਟਲ ਕਿੰਨੇ ਕੁ ਜਿਹੜੇ ਕੁਆਂਟਲ ਫੁੱਲ ਜੇ ਆਪਾਂ ਇੱਕ ਅੰਦਾਜ਼ਾ ਲਾਈਏ ਤਾਂ?
ਦੇਖੋ, ਕੁਆਂਟਲ ਕੁਝ ਕੋਈ ਹਿਸਾਬ ਨਹੀਂ ਹੈ ਜੀ, ਕੋਈ ਸੇਵਾ ਵੀ ਦੇ ਜਾਂਦਾ ਜੀ, ਕੋਈ ਬੇਹਿਸਾਬਾ ਫੁੱਲ ਹੈ ਜੀ,
ਕੋਈ ਹੈ ਬੇਹਿਸਾਬ ਹੈ ਜੀ ਸਭ।
ਇਹ ਸਭ ਅਲੱਗ-ਅਲੱਗ ਥਾਵਾਂ ਤੋਂ ਉੱਪਰ।
ਬੇਹਿਸਾਬਾ ਫੁੱਲ ਆਇਆ ਜੀ। ਹਾਂਜੀ। ਹਾਂਜੀ,
ਕਿੰਨੇ ਕੁ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ ਇਹ ਸਾਰੀ?
ਇਹ ਸਾਡਾ ਜੀ 10 ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਸਾਡੀ ਜੀ।
ਹੂੰ
ਜਿਹੜੇ ਕਾਰੀਗਰ ਹੈ ਜੀ, ਉਹ ਵੀ ਸਾਨੂੰ ਸਪੈਸ਼ਲ ਬੁਲਾਉਣੇ ਪੈਂਦੇ ਜੀ ਇੱਧਰ ਇਹਦੇ ਵਾਸਤੇ ਜੀ।
ਹੂੰ
ਤੇ ਜਿਹੜਾ ਫਲਾਵਰ ਹੈ ਉਹ ਸਾਰਾ ਸਾਨੂੰ ਪਹਿਲਾਂ ਹੀ ਆਰਡਰ ਕਰਨਾ ਪੈਂਦਾ ਜੀ ਇਸ ਵਾਸਤੇ ਜੀ, ਕਿਉਂਕਿ ਇਹ ਦਿਨ ਸਾਨੂੰ ਸਾਲ ਭਰ ਇੰਤਜ਼ਾਰ ਰਹਿੰਦਾ ਕਿ ਅਸੀਂ ਕਦੋਂ ਸੇਵਾ ਕਰਨ ਜਾਣਾ ਇੱਧਰ।
ਬਿਲਕੁਲ, ਇਹ ਨਾਲ ਨਾਲ ਜਿਹੜੇ ਫੁੱਲ ਦਿਖਾ ਰਹੇ ਆ, ਤਿਆਰੀ ਦਿਖਾ ਰਹੇ ਆ, ਇਹ ਕਿਹੜੇ ਫੁੱਲ ਹੁੰਦੇ ਆ ਜਿਹੜੇ ਵਾਈਟ ਕਲਰ?
ਇਹ ਜੀ ਇਹ ਗੁਲਟਕ ਹੈ ਜੀ, ਜਿਹੜੇ ਉਹ ਆਜੋ ਤੁਹਾਨੂੰ ਅੱਗੇ ਲੈ ਚੱਲਾਂ ਜੀ।
ਹੂੰ ਹੂੰ ਜੀ, ਦੱਸੀ ਚੱਲੋ ਤੁਸੀਂ ਨਾਲ।
ਇਹ ਗੁਲਦੋਦੀ ਹੈ ਜੀ, ਉਹ ਅੰਥੋਰੀਅਮ ਹੈ ਜਿਹੜਾ ਥਾਈਲੈਂਡ ਦਾ ਫਲਾਵਰ ਹੈ ਜੀ।
ਅੱਛਾ ਜੀ। ਹੂੰ
ਉੱਥੇ ਔਰਕਿਡ ਪਈ ਹੈ ਸਾਰੀ ਜੀ, ਉਹ ਸਾਰਾ ਥਾਈਲੈਂਡ ਫਲਾਵਰ ਹੈ।
ਹੂੰ
ਲੀਲੀਅਮ ਹੈ ਜੀ, ਉਹ ਸਾਰਾ ਬੰਗਲੌਰ ਦਾ ਜੀ।
ਹੂੰ
ਮਤਲਬ ਕਈ ਥਾਵਾਂ ਦਾ ਫਲਾਵਰ ਆਉਂਦਾ ਸਾਰੇ ਮਤਲਬ ਜੀ।
ਅਲੱਗ-ਅਲੱਗ ਫਲਾਵਰ ਜਿਹੜੇ ਪਰਚੇਜ਼ ਕਰਦੇ।
ਹਾਂ, ਅਲੱਗ ਅਲੱਗ ਤਰ੍ਹਾਂ ਫਲਾਵਰ। ਹਾਂਜੀ ਹਾਂਜੀ।
ਸੋ ਬਿਲਕੁਲ ਤਿਆਰੀਆਂ ਜਿਹੜੀਆਂ ਬਖੂਬੀ ਚੱਲਦੀਆਂ ਨੇ। ਕਈ ਕੁਇੰਟਲ ਜਿਹੜੇ ਉਹ ਫੁੱਲ ਲੱਗਦੇ ਨੇ, ਵੱਖ-ਵੱਖ ਥਾਵਾਂ ਤੋਂ ਇਹ ਫੁੱਲ ਜਿਹੜੇ ਮੰਗਾਏ ਜਾਂਦੇ ਨੇ, ਕੋਈ ਥਾਈਲੈਂਡ ਤੋਂ, ਕੋਈ ਬੈਂਗਲੌਰ ਤੋਂ, ਕਈ ਹੋਰ ਜਿਹੜੀਆਂ ਥਾਵਾਂ ਤੋਂ ਆਉਂਦੇ ਨੇ। ਤਿਆਰੀਆਂ 10 ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਖਿਰਕਾਰ ਜਿਹੜਾ ਆ ਇਹ ਸਜਾਵਟ ਕੀਤੀ ਜਾਂਦੀ ਆ ਇਸ ਅਹਿਮ ਪਲ ਦੀ, ਜਦ ਜਿਹੜੀ ਹੈ ਤਿਆਰ ਹੋ ਕੇ palki sahib ਜਿਹੜੀ ਹੈ ਉਹ ਫਿਰ nagar kirtan ਦੇ ਰੂਪ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਪਹੁੰਚਦੀ ਹੈ। ਕੱਲ੍ਹ ਦਾ ਉਹ ਸੁਭਾਗਾ ਦਿਨ ਹੈਗਾ, ਕੱਲ੍ਹ ਸਵੇਰ ਦਾ ਉਹ ਸਮਾਂ ਹੈ ਜਦੋਂ ਇੱਥੋਂ nagar kirtan ਦੀ ਸ਼ੁਰੂਆਤ ਹੋਵੇਗੀ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਸੇ ਕਰਕੇ ਸੋਹਣੀਆਂ ਸਜਾਵਟਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਪਹਿਲਾਂ ਹੀ ਗੱਲ ਇਹ ਹੈ ਕਿ ਸ਼ਹਾਦਤ ਸਾਡੇ ਲਈ ਜਿਹੜਾ ਆ ਉਹ ਜੈਕਾਰੇ ਦਾ ਰੂਪ ਹੈ, ਸ਼ਹਾਦਤ ਸਾਡੇ ਲਈ ਆ ਮਾਣ ਦੀ ਗੱਲ ਹੈ ਤੇ ਉਹ ਸ਼ਹਾਦਤ ਨੂੰ ਅਸੀਂ ਮਾਣ ਨਾਲ ਲੈਂਦੇ ਹਾਂ। ਤੇ ਇੱਥੋਂ nagar kirtan ਦੇ ਰੂਪ ਦੇ ਵਿੱਚ ਇੱਕ nagar kirtan ਆ ਜਿਹੜਾ ਉਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਪੁੱਜਦਾ ਤੇ ਉੱਥੇ ਜਾ ਕੇ ਫਿਰ ਸ਼ਹੀਦੀ ਜੋੜ ਮੇਲ ਦੀ ਸਮਾਪਤੀ ਹੁੰਦੀ ਹੈ, ਅਰਦਾਸ ਹੁੰਦੀ ਹੈ ਤੇ ਪਾਠਾਂ ਦੇ ਭੋਗ ਪਾਏ ਜਾਂਦੇ ਨੇ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Fatehgarh Sahib.